ਭਾਵੇਂ ਕਿ ਬੀਤੇ ਦੋ ਦਿਨਾਂ ਤੋਂ ਹਲਕੇ ਵਿੱਚ ਬਾਰਿਸ਼ ਹੋ ਰਹੀ ਹੈ, ਪਰ ਅੱਜ ਸ਼ਾਮ ਸਮੇਂ ਪਈ ਤੇਜ਼ ਬਾਰਿਸ਼ ਨੇ ਕਿਸਾਨਾਂ ਦੀਆਂ ਆਸਾਂ ਤੇ ਪਾਣੀ ਫੇਰ ਦਿੱਤਾ। ਕਿਸਾਨਾਂ ਦੇ ਖੇਤਾਂ ਵਿੱਚ ਖੜ੍ਹੇ ਝੋਨੇ ਦੀ ਕਟਾਈ ਹਫ਼ਤੇ ਦੇ ਕਰੀਬ ਲੇਟ ਹੋ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਐਤਕੀ ਸਰਕਾਰਾਂ ਦੇ ਨਾਲ ਕੁਦਰਤ ਵੀ ਬੇਇਨਸਾਫੀ ਕਰ ਰਹੀ ਹੈ।
ਫਤਿਹਪੁਰ ਜੱਟਾਂ ਜੀ।
ਤੁਸੀਂ ਝੋਨਾ ਲੈ ਕੇ ਆਏ, ਇਹਦੇ ਬਾਰੇ ਬਾਈ ਜੀ ਕੀ ਕਹਿਣਾ ਤੁਹਾਡਾ?
ਦੇਖੋ ਜੀ, ਇਸ ਤਰ੍ਹਾਂ ਜੀ ਬਰਸਾਤ ਹੋ ਰਹੀ ਹੈ ਅਤੇ ਇੱਕ ਤਾਂ ਹਲਦੀ ਰੋਗ ਨੇ ਬੜਾ ਪਰੇਸ਼ਾਨ ਕੀਤਾ ਹੈ ਅਤੇ ਜਿਹੜੀ ਦਸ ਦਿਨ ਬਾਰਿਸ਼ ਪਈ ਉਹਦੇ ਨਾਲ ਹਲਦੀ ਰੋਗ ਬਹੁਤ ਜ਼ਿਆਦਾ ਵਧਿਆ ਅਤੇ ਇੱਕ ਝਾੜ ਹੈ ਜਿਹੜਾ ਉਹਦੇ ਕਰਕੇ ਦਸ ਕੁਇੰਟਲ ਏਕੜ ਦਾ ਘੱਟ ਗਿਆ।
ਤੇ ਬਾਈ ਜੀ ਸਰਕਾਰਾਂ ਨੂੰ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਤੇ ਪਰਮਾਤਮਾ ਅੱਗੇ ਤੁਸੀਂ ਕੀ ਅਰਜ਼ੋਈ ਕਰਨਾ ਚਾਹ ਰਹੇ ਹੋ ਜੀ?
ਸਰਕਾਰਾਂ 'ਤੇ ਹੈ ਕਿ ਜਿਹੜਾ ਖੇਤੀਬਾੜੀ 'ਤੇ ਜਿਵੇਂ ਪੈਸਟੀਸਾਈਡ ਦੇ ਯੂਰੀਆ ਵੀ ਉਹਦੇ 'ਤੇ ਕੀ ਹਾਂ ਡੀ ਏ ਪੀ ਉਹ ਵੀ ਇਹਨਾਂ ਨੂੰ ਸਸਤਾ ਕਰਨਾ ਚਾਹੀਦਾ, ਜੀ ਐਸ ਟੀ ਘੱਟ ਕਰਨਾ ਚਾਹੀਦਾ ਕਿ ਜਿਹਦੇ ਨਾਲ ਖੇਤੀ ਦੀ ਕੋਸਟ ਘਟਣੀ ਚਾਹੀਦੀ ਹੈ।
ਇਹ ਜਿਹੜਾ ਇਸ ਵਾਰ ਝਾੜ ਘੱਟ ਹੋਇਆ, ਇਹਦੇ ਬਾਈ ਜੀ ਮੇਨ ਮੁੱਖ ਕੀ ਕੀ ਕਾਰਨ ਹੈ, ਕਿਸ ਕਿਸ ਗੱਲ ਕਰਕੇ ਝਾੜ ਘਟਿਆ ਆਪਣੇ ਹਲਕੇ ਦੇ ਵਿੱਚ?
ਮੇਨ ਤਾਂ ਇਹ ਜੀ ਬਾਰਿਸ਼ ਦਸ ਦਿਨ ਲਗਾਤਾਰ ਹੋਈ ਹੈ ਨਾ, ਵੀ ਉਹਦੇ ਕਰਕੇ ਜਿਹੜੀ ਹੁੰਮਸ ਪੈਦਾ ਹੋ ਗਈ ਹੈਗੀ, ਉਹਦੇ ਕਰਕੇ ਦਸ ਕੁਇੰਟਲ ਏਕੜ ਦਾ ਫਰਕ ਪੈ ਗਿਆ।
ਅੱਛਾ।
ਅਤੇ ਹਲਦੀ ਰੋਗ ਵੀ ਉਹਦਾ ਹੀ ਰੀਜ਼ਨ ਹੈ। ਅਤੇ ਜਿਹੜੀ ਲੁਧਿਆਣਾ ਯੂਨੀਵਰਸਿਟੀ ਹੈ ਉਹ ਤਾਂ ਕੁਝ ਦੱਸ ਹੀ ਨਹੀਂ ਰਹੇ, ਉਹਨਾਂ ਨੂੰ ਆਪ ਨੂੰ ਨਹੀਂ ਪਤਾ ਵੀ ਇਹ ਕਿਵੇਂ ਕੰਟਰੋਲ ਹੋਊਗੀ।
ਅੱਛਾ,
ਅਤੇ ਵੀ ਇੱਕ ਹੈ ਜਿਹੜੀ ਪੈਸਟੀਸਾਈਡ ਯੂਜ਼ ਕਰਦੇ ਹਾਂ ਵੀ ਇਹਨਾਂ ਦਾ ਗੌਰਮੈਂਟ ਦਾ ਕੋਈ ਕੰਟਰੋਲ ਨਹੀਂ ਵੀ ਕਿਹੜੀ ਵਧੀਆ ਕਿਹੜੀ ਨਹੀਂ ਵਧੀਆ, ਕਿਉਂਕਿ ਜਿਹੜਾ ਬਸ ਆਪਣੀ ਮਨ ਮਰਜ਼ੀ ਨਾਲ ਉਹਨਾਂ ਦੇਈ ਜਾਂਦੇ ਆ ਜੀ।
ਮਤਲਬ ਜੋ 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 ਜ਼ਿਮੀਂਦਾਰ ਨੂੰ ਜੀ ਕਰਦਾ ਉਹ ਪਾਈ ਜਾਂਦੇ ਆ।
ਨਹੀਂ ਜੀ, ਹੁਣ ਤੇਲੇ ਦੀ ਦਵਾ
ਤੁਹਾਨੂੰ ਮਤਲਬ ਗਾਈਡਲਾਈਨ ਨਹੀਂ ਕਿਸੇ ਪਾਸੇ ਮਿਲਦੀ ਕੋਈ?
ਨਹੀਂ, ਖੇਤੀਬਾੜੀ ਵਾਲਿਆਂ ਨੂੰ ਆਪ ਇਹਨੂੰ ਨਹੀਂ ਪਤਾ ਅਤੇ ਸਾਨੂੰ ਕੀ ਦੱਸਣਗੇ ਜੀ। ਆਉਂਦੇ ਨੇ ਉਹ ਕਹਿੰਦੇ ਤੁਸੀਂ ਮਰਜ਼ੀ ਨਾਲ ਤੁਸੀਂ ਇਹ ਕਰ ਲਓ ਉਹ ਕਰ ਲਓ। ਹੁਣ ਸਭ ਤੋਂ ਵਧੀਆ ਦਵਾਈ ਹੈ ਤੇਲੇ ਦੀ ਪੈਕਸਾਲੋਨ, ਪੈਕਸਾਲੋਨ ਕਿਤੇ ਮਿਲਦੀ ਨਹੀਂ ਹੈਗੀ ਇੱਥੇ।
ਅੱਛਾ ਜੀ।
ਹੁਣ ਜਿਹੜੀ ਪੈਂਤੀ ਦਿਨ ਤੇਲੇ ਨੂੰ ਕੰਟਰੋਲ ਕਰਦੀ ਹੈ ਜੀ।
ਅੱਛਾ ਜੀ।
ਹੁਣ ਇਸ ਤਰ੍ਹਾਂ ਦੀ ਦਵਾਈ ਲਿਆਉਣ, ਉਹਦੇ 'ਤੇ ਜੀ ਐਸ ਟੀ ਘਟਾਉਣ, ਲੋਕ ਆਪੇ ਪਾਉਣ, ਨਾ ਹੋਰ ਜ਼ਹਿਰੀਲੇ ਹੋਰ ਦਵਾਈਆਂ ਪਾਉਣ ਜੀ।
ਜਿਵੇਂ ਸਰਦਾਰ ਸਾਹਿਬ ਅੱਜ ਬਹੁਤ ਜ਼ਿਆਦਾ ਮੀਂਹ ਪਿਆ ਤੇ ਇਹਦਾ ਇਹਦੇ ਬਾਰੇ ਤੁਹਾਡਾ ਕੀ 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 ਕਹਿਣਾ ਤੇ ਕਿੰਨਾ ਕੁ ਨੁਕਸਾਨ ਇਹ ਅੱਜ ਦੇ ਬਾਰਿਸ਼ ਨਾਲ ਹੋਇਆ ਜੀ?
ਇਹਦੇ ਨਾਲ ਤਾਂ ਘੱਟੋ ਘੱਟ ਵੀ ਤੁਸੀਂ ਹਿਸਾਬ ਲਓ ਵੀ ਦਸ ਦਿਨ ਤਾਂ ਕਿ ਹਾਰਵੈਸਟ ਮਸ਼ੀਨ ਚੱਲਦੀ ਨਹੀਂ ਸੀਗੀ, ਤਾਂ ਝਾੜ ਤਾਂ ਆਟੋਮੈਟਿਕਲੀ ਫਿਰ ਘੱਟ ਜਾਏਗਾ।
ਅੱਛਾ ਜੀ।
ਤਾਂ ਵੀ ਇੱਕ ਤਾਂ ਨੁਕਸਾਨ ਤਾਂ ਹੈ ਹੀ ਹੈ ਬਾਰਿਸ਼ ਨਾਲ ਜਿਹੜਾ।
ਜਿਹੜੀ ਹਲੇ ਝੋਨਾ ਖੜਿਆ ਤੁਹਾਡਾ ਉਹ ਉਹਨੂੰ ਵੀ ਨੁਕਸਾਨ ਹੈ ਜੀ?
ਹਾਂਜੀ, ਉਹਦਾ ਵੀ ਨੁਕਸਾਨ ਹੈ ਜੀ। ਹਾਂਜੀ, ਬਹੁਤ ਨੁਕਸਾਨ ਹੈ
ਤੇ ਜਿਹੜਾ ਲੋਕ ਲੈ ਕੇ ਜਿੱਥੇ ਲੈ ਕੇ ਆਏ ਆ, ਜਿਨ੍ਹਾਂ ਦੀ ਨਹੀਂ ਤੁਲੀ ਹੈਗੀ, ਜਿਹੜੀ ਬਾਹਰ ਭਿੱਜ ਗਈ, ਇਹਦਾ ਹੁਣ ਕੌਣ ਜ਼ਿੰਮੇਵਾਰ ਹੈ ਜੀ?
ਜੀ। ਇਹਦਾ ਇਸ ਤਰ੍ਹਾਂ ਜੀ ਵੀ ਇੱਕ ਤਾਂ ਕਿ ਸ਼ਾਈਨਿੰਗ 'ਚ ਇਹਦਾ ਨੁਕਸ ਫਰਕ ਪੈ ਜਾਂਦਾ, ਕਿਉਂਕਿ ਵੀ ਉਹਦੀ ਉਸ ਤਰ੍ਹਾਂ ਦੀ ਦਿੱਖ ਨਹੀਂ ਰਹਿਣੀ ਜੇ ਭਿੱਜ ਗਈ ਹੈ ਤਾਂ ਫਿਰ ਉੱਗਣ ਦਾ ਖਤਰਾ ਹੈ ਵੀ ਕਿਤੇ ਉਹ ਜੇ ਗਿੱਲੀ ਸਿੱਲ ਪੈ ਗਈ ਉੱਗ ਜਾਂਦੀ ਹੈ ਜੀ।
ਤੇ ਜਿਹੜਾ ਜਿੰਨਾ ਸਰਕਾਰਾਂ ਭਾਅ ਦੇ ਰਹੀਆਂ ਜੀ ਝੋਨੇ ਦਾ ਮੈਕਸੀਮਮ ਐਮ ਐਸ ਪੀ ਦੇ ਹਿਸਾਬ ਨਾਲ, ਤੇ ਇਹ ਤੁਹਾਨੂੰ ਠੀਕ ਲੱਗਦਾ ਜੀ? ਠੀਕ ਹੈ।
ਨਹੀਂ ਨਹੀਂ, ਇਹ ਤਾਂ ਬਿਲਕੁਲ ਨਹੀਂ। ਤੁਸੀਂ ਹਿਸਾਬ ਲਾ ਲਓ ਵੀ ਪੰਜ ਹਜ਼ਾਰ ਤਾਂ ਲਵਾਈ ਹੈ, ਜੀਰੀ ਦੀ ਲਵਾਈ ਹੈ, ਫਿਰ ਉੱਪਰ ਖਾਦ ਦਾ ਖਰਚਾ ਹੈ।
ਅੱਛਾ ਜੀ।
ਹੁਣ ਘੱਟੋ ਘੱਟ ਇੱਕ ਸਪਰੇਅ ਤਿੰਨ ਹਜ਼ਾਰ 'ਚ ਪੈਂਦਾ ਜੀ। ਮੈਂ ਤਿੰਨ ਸਪਰੇਅ ਕੀਤੇ ਆ ਤਾਂ ਨੌ ਹਜ਼ਾਰ ਰੁਪਈਆ ਏਕੜ ਦਾ ਮੇਰਾ ਸਪਰੇਆਂ 'ਚ ਚਲਾ ਗਿਆ।
ਤੁਹਾਡੇ ਕਹਿਣ ਤੋਂ ਭਾਵ ਹੈ ਵੀ ਲਾਗਤ ਜ਼ਿਆਦਾ ਆ ਰਹੀ ਹੈ ਤੇ ਬਚਤ ਘੱਟ ਹੋ ਰਹੀ ਹੈ ਸਰਕਾਰ ਕਿਸਾਨ ਨੂੰ।
ਇਸ ਨੇ ਬੜਾ ਕੰਮ ਖਰਾਬ ਕੀਤਾ ਜੀ, ਬਹੁਤ ਵੀ। ਨਾ ਤਾਂ ਇੱਕ ਤਾਂ ਰੇਟ ਨਹੀਂ ਹੈਗਾ ਅਤੇ ਉਹਦੇ ਨਾਲ ਬੱਚਤ ਘੱਟ ਹੈ ਜੀ ਸਾਡੀ।
ਅੱਛਾ ਜੀ।
ਸਿਰਫ ਇੱਕ ਹੈ ਕਿ ਵੀ ਹੁਣ ਤਾਂ ਗੁਜ਼ਾਰੇ ਵਾਲਾ ਕੰਮ ਹੈ ਜੀ
ਮਤਲਬ ਕਿ ਐਂ ਵੀ ਤੁਹਾਨੂੰ ਕਿਸਾਨ ਸਿਰਫ ਇਹ ਵੀ ਹੁਣ ਜਾਬ ਕਰੀ ਦਾ ਕਰੇ ਕੀ, ਕਹਿਣ ਤੋਂ ਭਾਵ ਇਹ ਹੈ।
ਬਸ, ਹੋਰ ਕੋਈ ਆਲਟਰਨੇਟਿਵ ਹੀ ਨਹੀਂ ਹੈਗਾ ਜੀ।
ਠੀਕ ਹੈ ਜੀ। ਮਤਲਬ ਇਸ ਕਰਕੇ ਕਿ ਤੁਸੀਂ ਮਤਲਬ ਫਸਦੀ ਨੂੰ ਉਹ ਕਰਨਾ ਪੈ ਰਿਹਾ, ਬਚਤ ਬੁਚਤ ਕੁਛ ਨਹੀਂ ਹੈਗੀ।
ਹੋਰ ਤਾਂ ਕੋਈ ਨਹੀਂ, ਬੱਚਤ ਹੈ ਹੀ ਨਹੀਂ। ਉਹ ਤੁਸੀਂ ਹਿਸਾਬ ਲਾ ਲਓ ਵੀ ਨੌ ਦਸ ਹਜ਼ਾਰ ਰੁਪਏ ਦੀ ਮੈਂ ਪੈਸਟੀ ਯੂਜ਼ ਕੀਤੀ ਹੈ ਇੱਕ ਕਿੱਲੇ ਦੀ, ਇੱਕ ਕਿੱਲੇ ਦੀ, ਅਤੇ ਫਿਰ ਉਹਦਾ ਕਟਾਈ ਦਾ, ਲਵਾਈ ਦਾ ਖਰਚਾ, ਤਾਂ ਬਚੇਗਾ ਮੈਨੂੰ ਕੀ ਜਾ ਕੇ?
ਠੀਕ ਹੈ ਜੀ।
ਹੋਰ ਵੀ ਤਾਂ ਖਰਚੇ ਹੈਗੇ ਨੇ।
ਜਿਹੜੇ ਫਿਰ ਇਹ ਬੱਚੇ ਤੁਹਾਡੇ ਜਾਂ ਪੰਜਾਬ ਦੇ ਵਿੱਚੋਂ ਬੱਚੇ ਛੱਡ ਕੇ ਪੰਜਾਬ ਬਾਹਰਲੇ ਦੇਸ਼ਾਂ ਜਾ ਰਹੇ ਹੈ, ਉਹਦਾ ਇਹੀ ਕਾਰਨ ਹੈ ਵੀ ਇੱਥੇ ਕੋਈ ਰੋਜੀ ਰੁਜ਼ਗਾਰ ਦਾ ਸਾਧਨ ਹੈ ਨਹੀਂ ਗਾ ਜੀ।
ਹਾਂਜੀ, ਗੌਰਮੈਂਟ ਦਾ ਕਸੂਰ ਹੈ ਇਹ ਤਾਂ। ਗੌਰਮੈਂਟ ਨੂੰ ਚਾਹੀਦਾ ਨਾ ਵੀ ਇਸ ਕੋਈ ਹੱਲ ਕਰਨਾ ਚਾਹੀਦਾ। ਹੁਣ ਉੱਥੇ ਜਾ ਕੇ ਵੀ ਬੱਚੇ ਕਿਹੜਾ ਵੀ ਉੱਥੇ ਵਧੀਆ, ਹੁਣ ਉੱਥੇ ਵੀ ਤਾਂ ਟੈਕਸ ਭਰਦੇ ਨੇ। ਜੇ ਗੌਰਮੈਂਟ ਇੱਥੇ ਫੈਸਿਲਿਟੀ ਦੇਵੇ, ਇੱਥੇ ਵੀ ਤਾਂ ਭਰਨਗੇ।
ਕੀ ਤੁਹਾਡਾ ਕੀ ਕਹਿਣਾ ਬਾਈ ਜੀ ਮ, ਸਰਕਾਰ ਨੂੰ ਕਿਸਾਨਾਂ ਬਾਰੇ?
ਤੇ ਕੋਈ ਸਰਕਾਰ ਸੋਚਦੀ ਨਹੀਂ ਹੈਗੀ। ਜੇ ਹੁਣ ਵੀ ਹੁਣ ਜਿੰਨੇ ਧਰਨੇ ਲੱਗਦੇ ਆ ਵੀ ਉਹਨਾਂ ਨੂੰ ਪੁੱਛਣਾ ਚਾਹੀਦਾ ਤੁਹਾਨੂੰ ਪ੍ਰੋਬਲਮ ਕੀ ਹੈ। ਜੱਟਾਂ ਨੂੰ ਵੀ ਪੁੱਛਣਾ ਚਾਹੀਦਾ, ਕਿਸਾਨਾਂ ਨੂੰ, ਹਰ ਇੱਕ ਤਬਕੇ ਨੂੰ ਪੁੱਛੋ ਵੀ ਤੁਹਾਨੂੰ ਕੀ ਪ੍ਰੋਬਲਮ ਹੈ, ਤੁਹਾਨੂੰ ਚਾਹੀਦਾ ਕੀ ਹੈ। ਹੁਣ ਇੱਥੇ ਤਾਂ ਗੌਰਮੈਂਟ ਪੁੱਛਦੀ ਨਹੀਂ। ਜੇ ਪ- ਜੇ ਸਵਾਲ ਕਰੋ ਤਾਂ ਫਿਰ ਤੁਹਾਡੇ ਤੇ ਪਰਚੇ ਤਿਆਰ ਹੈ।
ਕਹਿਣ ਤੋਂ ਭਾਵ ਇਹ ਵੀ ਜਿਹੜਾ ਖੇ ਅ, ਖੇਤੀਬਾੜੀ ਹੈ, ਇਹ ਲਾਹੇਵੰਦ ਧੰਦਾ ਨਹੀਂ ਰਿਹਾ ਹੁਣ।
ਨਹੀਂ ਜੀ, ਇਹ ਤਾਂ ਹੁਣ ਨਹੀਂ ਰਿਹਾ ਜੀ। ਪਹਿਲਾਂ ਅਸੀਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਤਾਂ ਬਹੁਤ ਬੈਨੀਫਿਟ ਸੀ। ਹੁਣ ਅਸੀਂ ਘੱਟੋ ਘੱਟ ਪੈਂਹਠ ਘੱਟੋ ਘੱਟ ਬਾਰਾਂ ਤੇਰਾਂ ਏਕੜ ਜ਼ਮੀਨ ਬਣਾ ਗਏ ਜੀ ਉਦੋਂ ਪਹਿਲੇ ਕਾਂਗਰਸ ਦੇ ਟਾਈਮ 'ਤੇ।
ਅੱਛਾ ਜੀ। ਹਾਂਜੀ।
ਹੁਣ ਤਾਂ ਤੁਹਾਡਾ ਗੁਜ਼ਾਰਾ ਮੁਸ਼ਕਲ ਨਾਲ ਹੋਣਾ।
ਹੁਣ ਸਰਦਾਰ ਸਾਹਿਬ ਕਿੰਨ ਕੀ ਆਪਣੇ ਕਿੰਨਾ ਝਾੜ ਨਿਕਲਿਆ ਜੀ ਅੱਜ ਅੱਜ ਜਿਹੜਾ ਅੱਜ ਅੱਜ ਦੀ ਜ- ਅ, ਰੇ- ਮਿਤੀ ਦੇ ਵਿੱਚ?
ਇਹ ਜੀ ਸਵਾ ਛੇ ਦੇ ਕਿੱਲੇ ਤੋਂ ਤੁਹਾਡੇ ਕੋਲ ਪਹਿਲੇ ਤਰਤਾਲੀ ਕੁਇੰਟਲ ਨਿਕਲ ਜਾਂਦਾ ਸੀ, ਹੁਣ ਤੇਤੀ ਰਹਿ ਗਿਆ।
ਮਤਲਬ ਦਸ ਕੁਇੰਟਲ ਝਾੜ ਕ- ਏਕੜ ਵਿੱਚ ਫਰਕ ਪੈ ਗਿਆ ਜੀ।
ਹਾਂਜੀ, ਚੌਵੀ ਪੱਚੀ ਹਜ਼ਾਰ ਦਾ ਨੁਕਸਾਨ ਤਾਂ ਹੈਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।